ਹੋ ਕੇ ਆਏ ਰਾਜਾ ਸਾਂਸੀ ਦੇ ਦਲੇਰ ਸਿੰਘ ਦੇ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਜੀ ਹਾਂ, ਇਸ ਮਾਮਲੇ ਦੇ ਵਿੱਚ ਏਜੰਟ ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ। ਏਜੰਟ ਸਤਨਾਮ ਸਿੰਘ ਦਾ Office ਸੀਲ ਕਰ ਦਿੱਤਾ ਗਿਆ ਹੈ ਤੇ ਉਸ ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤਾ ਗਿਆ ਹੈ। ਤਾਂ amritsar ਦੇ ਰਾਜਾ ਸਾਂਸੀ ਦੇ ਪਿੰਡ ਸਲੇਮਪੁਰ ਦਾ ਰਹਿਣ ਵਾਲਾ ਸੀ ਦਲੇਰ ਸਿੰਘ, ਜਿਸ ਨੂੰ ਕਿ ਤਕਰੀਬਨ 60 ਲੱਖ ਰੁਪਏ ਲਗਾ ਕੇ ਅਮਰੀਕਾ ਭੇਜਿਆ ਗਿਆ ਸੀ ਪਰਿਵਾਰ ਦੇ ਵੱਲੋਂ ਔਰ ਏਜੰਟ ਨੇ ਇੱਕ ਨੰਬਰ ਦੇ ਵਿੱਚ ਭੇਜਣ ਦਾ ਵਾਅਦਾ ਕੀਤਾ ਸੀ, ਪਰ ਵਿੱਚ ਡੋਂਕੀ ਲਵਾਈ ਜਾਂਦੀ ਔਰ ਕਿਸ ਤਰੀਕੇ ਦੇ ਨਾਲ ਬ੍ਰਾਜ਼ੀਲ ਤੋਂ ਹੁੰਦੇ ਨੂੰ ਅਮਰੀਕਾ ਭੇਜਿਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉੱਥੇ ਗ੍ਰਿਫਤਾਰੀ ਰਿਪੋਰਟ ਕਰ ਦਿੱਤਾ ਜਾਂਦਾ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਵੱਡੀ ਕਾਰਵਾਈ ਏਜੰਟ ਦੇ ਉੱਤੇ ਹੋਈ ਹੈ ਕਿ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਵੀ ਲਾਈਵ ਹੋਏ ਸੀ, ਉਹਨਾਂ ਦੇ ਵੱਲੋਂ ਵੀ ਪੂਰੀ ਜਾਣਕਾਰੀ ਦਿੱਤੀ ਗਈ ਕਿ ਕਿਸ ਤਰੀਕੇ ਦੇ ਨਾਲ ਏਜੰਟਾਂ ਦੇ ਉੱਤੇ ਹੁਣ ਸ਼ਿਕੰਜਾ ਕੱਸਿਆ ਜਾਵੇਗਾ, ਕਿਉਂਕਿ ਪੰਜਾਬ ਸਰਕਾਰ ਏਜੰਟਾਂ ਦੇ ਉੱਤੇ ਹੁਣ ਸਖਤ ਕਾਰਵਾਈ ਕਰਨ ਜਾ ਰਹੀ ਹੈ। ਜਿਨ੍ਹਾਂ ਏਜੰਟਾਂ ਦੇ ਵੱਲੋਂ ਨੌਜਵਾਨਾਂ ਨੂੰ ਵਰਗਲਾ ਕੇ ਉਹਨਾਂ ਦੇ ਕੋਲੋਂ ਮੋਟੀਆਂ ਰਕਮਾਂ ਲੈ ਕੇ ਉਹਨਾਂ ਨੂੰ ਵਿਦੇਸ਼ ਭੇਜਿਆ ਜਾਂਦਾ ਹੈ, ਡੋਂਕੀ ਲਵਾ ਕੇ 2 ਨੰਬਰ ਦੇ ਵਿੱਚ ਵਿਦੇਸ਼ ਭੇਜਿਆ ਜਾਂਦਾ ਹੈ, ਤਾਂ ਇਹਨਾਂ ਏਜੰਟਾਂ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਔਰ ਇਸ ਨੂੰ ਲੈ ਕੇ ਜੋ ਡੀਜੀਪੀ ਨੇ ਉਹਨਾਂ ਦੇ ਵੱਲੋਂ ਵੀ ਹੁਕਮ ਜਾਰੀ ਕਰ ਦਿੱਤੇ ਗਏ ਨੇ। ਇੱਕ ਸਪੈਸ਼ਲ ਟੀਮ ਵੀ ਬਣਾਈ ਗਈ ਹੈ ਇਸ ਮਾਮਲੇ ਦੇ ਵਿੱਚ, ਜੋ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੇ ਨੌਜਵਾਨ, ਤਾਂ ਉਹਨਾਂ ਦੀ ਜਾਂਚ ਕੀਤੀ ਜਾਵੇਗੀ ਅਤੇ ਨਾਲ ਹੀ ਨੌਜਵਾਨਾਂ ਨੂੰ ਕਿਹੜੇ ਏਜੰਟਾਂ ਦੇ ਵੱਲੋਂ ਅਮਰੀਕਾ ਭੇਜਿਆ ਗਿਆ ਸੀ, ਤਾਂ ਉਹਨਾਂ ਏਜੰਟਾਂ ਦੀ ਵੀ ਜਾਂਚ ਕੀਤੀ ਜਾਵੇਗੀ। ਔਰ ਇਸ ਤੋਂ ਇਲਾਵਾ ਵੀ ਜਿਹੜੇ ਏਜੰਟ 2 ਨੰਬਰ ਦੇ ਵਿੱਚ ਨੌਜਵਾਨਾਂ ਨੂੰ ਵਿਦੇਸ਼ ਭੇਜਦੇ ਨੇ, ਤਾਂ ਉਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਇਹ ਵੱਡੀ ਖਬਰ ਹੈ amritsar ਦੇ ਸਲੇਮ, amritsar ਦੇ ਰਾਜਾ ਸਾਂਸੀ ਦਾ ਪਿੰਡ ਸਲੇਮਪੁਰ, ਜਿੱਥੋਂ ਦਾ ਰਹਿਣ ਵਾਲਾ ਸੀ ਦਲੇਰ ਸਿੰਘ, ਅਮਰੀਕਾ ਗਿਆ ਸੀ। ਤਕਰੀਬਨ 6 ਮਹੀਨੇ ਦਾ ਰਸਤਾ ਤੈਅ ਕਰਦਾ ਹੋਇਆ ਅਮਰੀਕਾ ਪਹੁੰਚਦਾ ਹੈ ਔਰ ਉੱਥੇ ਜਾ ਕੇ ਗ੍ਰਿਫਤਾਰੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉੱਥੇ ਉਸ ਨੂੰ ਡਿਪੋਰਟ ਕਰ ਦਿੱਤਾ ਜਾਂਦਾ ਹੈ। ਔਰ ਜੋ 205 ਨੌਜਵਾਨ ਡਿਪੋਰਟ ਕੀਤੇ ਗਏ ਸੀ ਅਮਰੀਕਾ ਵਿੱਚੋਂ ਇੱਕ ਸੀ ਦਲੇਰ ਸਿੰਘ। ਤਾਂ 104 ਨੌਜਵਾਨਾਂ ਨੂੰ ਬੀਤੇ ਦਿਨੀ ਹੀ amritsar ਦੇ ਰਾਜਾ ਸਾਂਸੀ ਏਅਰਪੋਰਟ ਦੇ ਉੱਤੇ ਭੇਜਿਆ ਗਿਆ ਸੀ। ਅਮਰੀਕਾ ਦਾ ਜੋ C-17 ਜਹਾਜ਼ ਸੀ, ਤਾਂ ਉਸ ਦੇ ਵਿੱਚ ਸਵਾਰ ਕਰਕੇ ਇਹਨਾਂ ਭਾਰਤੀਆਂ ਨੂੰ ਇੱਥੇ ਵਾਪਸ ਦੇਸ਼ ਭੇਜਿਆ ਗਿਆ ਸੀ, ਜਿਸ ਤੋਂ ਬਾਅਦ ਹਰ ਇੱਕ ਦਿਲ ਦੇ ਵਿੱਚੋਂ ਇਹੀ ਹੋਕਾ ਨਿਕਲ ਰਿਹਾ ਸੀ ਕਿ ਇਹ ਏਜੰਟ ਜਿਨ੍ਹਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਗੁੰਮਰਾਹ ਕਰਕੇ 2 ਨੰਬਰ ਦੇ ਵਿੱਚ ਭੇਜਿਆ ਜਾਂਦਾ ਔਰ ਲੱਖਾਂ ਰੁਪਏ ਇਸ ਮਾਮਲੇ ਦੇ ਵਿੱਚ ਲਏ ਜਾਂਦੇ ਨੇ, ਤਾਂ ਉਹਨਾਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਅਮਰੀਕਾ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ, ਤਾਂ ਕਿਤੇ ਨਾ ਕਿਤੇ ਇਹ ਨੌਜਵਾਨਾਂ ਦੀ ਉਮਰ ਭਰ ਦੀ ਕਮਾਈ ਹੁਣ ਖਤਮ ਹੋ ਚੁੱਕੀ ਹੈ। ਉਮਰ ਭਰ ਦੀ ਜੋ ਇਹਨਾਂ ਦੀ ਕਮਾਈ ਸੀ, ਉਹ ਇੱਕ ਤਰੀਕੇ ਨਾਲ ਨਸ਼ਟ ਹੋ ਚੁੱਕੀ ਹੈ ਔਰ ਭਵਿੱਖ ਵੀ ਇਹਨਾਂ ਦਾ ਖਤਰੇ ਦੇ ਵਿੱਚ ਨਜ਼ਰ ਆ ਰਿਹਾ, ਕਿਉਂਕਿ ਇੰਨੇ ਰੁਪਏ ਲਗਾ ਕੇ ਅਮਰੀਕਾ ਭੇਜਿਆ ਗਿਆ ਸੀ ਪਰਿਵਾਰ ਦੇ ਵੱਲੋਂ, ਪਰ ਹੁਣ ਵਾਪਸ ਆਉਣ ਤੋਂ ਬਾਅਦ ਇਹਨਾਂ ਦੇ ਕੋਲੋਂ ਕੋਈ ਰਸਤਾ ਨਹੀਂ ਬਚਦਾ, ਕਿਉਂਕਿ ਜੇਕਰ ਇਹ ਚਾਹੁਣ ਵੀ ਤਾਂ ਵੀ ਪੰਜਾਬ ਦੇ ਵਿੱਚ ਕੰਮ ਕਰਕੇ ਜਾਂ ਦੇਸ਼ ਦੇ ਵਿੱਚ ਕੰਮ ਕਰਕੇ ਇੰਨਾ ਪੈਸਾ ਨਹੀਂ ਕਮਾ ਸਕਦੇ ਕਿ ਆਪਣਾ ਲੱਖਾਂ ਦਾ ਕਰਜ਼ਾ ਲਾਹ ਦੇਣ। ਤਾਂ ਇਸ ਨੂੰ ਲੈ ਕੇ ਵੀ ਚਿੰਤਾ ਦੇ ਵਿੱਚ ਨੌਜਵਾਨ ਨਜ਼ਰ ਆ ਰਹੇ ਨੇ, ਪਰ ਉੱਥੇ ਹੀ ਸਰਕਾਰ ਦੇ ਵੱਲੋਂ ਵੀ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਏਜੰਟਾਂ ਦੇ ਉੱਤੇ, ਕਿਉਂਕਿ ਇਹ ਉਹੀ ਏਜੰਟ ਨੇ ਜਿਨ੍ਹਾਂ ਦੇ ਵੱਲੋਂ ਸਬਜ਼ ਬਾਗ ਦਿਖਾਏ ਜਾਂਦੇ ਨੇ ਜੋ ਵਿਦੇਸ਼ ਨੇ, ਤੇ ਉਹਨਾਂ ਨੂੰ ਲੈ ਕੇ ਇਹਨਾਂ ਨੌਜਵਾਨਾਂ ਨੂੰ ਵਰਗਲਾਇਆ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਤੁਹਾਨੂੰ ਉੱਥੇ ਅਸੀਂ ਇੱਕ ਨੰਬਰ ਦੇ ਵਿੱਚ ਭੇਜਾਂਗੇ, ਉੱਥੇ ਜਾ ਕੇ ਤੁਸੀਂ ਸਾਡੇ ਏਜੰਟਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ, ਉੱਥੇ ਤੁਹਾਨੂੰ ਕਿਸੇ ਤਰੀਕੇ ਦੀ ਕੋਈ ਮੁਸ਼ਕਲ ਨਹੀਂ ਆਵੇਗੀ, ਸਿੱਧੇ ਰਸਤੇ ਰਾਹੀਂ ਜਾਓਗੇ। ਤਾਂ ਇਸ ਤਰ੍ਹਾਂ ਦੇ ਕਈ ਸੁਪਨੇ ਇਹਨਾਂ ਨੂੰ ਦਿਖਾਏ ਜਾਂਦੇ ਨੇ ਔਰ ਨੌਜਵਾਨ ਜਿਹੜੇ ਕਿ ਸਿੱਧੇ ਰਸਤੇ ਰਾਹੀਂ ਨਹੀਂ ਜਾ ਸਕਦੇ ਤਾਂ ਉਹ ਵੀ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ। ਤਾਂ ਇਸ ਤਰੀਕੇ ਦੇ ਜੋ ਏਜੰਟ ਨੇ ਤਾਂ ਉਹਨਾਂ ਦੇ ਉੱਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਸੀ। ਜਦੋਂ ਜਹਾਜ਼ ਭਰ ਕੇ ਡੋਨਾਲਡ ਟਰੰਪ ਦੇ ਵੱਲੋਂ ਭਾਰਤ ਰਵਾਨਾ ਕੀਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਜਦੋਂ ਇਹ ਨੌਜਵਾਨ ਜਹਾਜ਼ ਤੋਂ ਉਤਰਦੇ ਨੇ ਤਾਂ ਹਾਲਤ ਜਿਸ ਤਰੀਕੇ ਦੇ ਵਿੱਚ ਉਹਨਾਂ ਨੂੰ ਰਵਾਨਾ ਕੀਤਾ ਗਿਆ ਤਾਂ ਉਸ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਸੀ। ਪਰ ਸਭ ਤੋਂ ਵੱਡਾ ਸਵਾਲ ਏਜੰਟਾਂ ਦੇ ਉੱਤੇ, ਪਰਿਵਾਰਾਂ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਦੋ ਨੰਬਰ ਦੇ ਵਿੱਚ ਇਹ ਭੇਜੇ ਜਾਂਦੇ ਨੇ ਨੌਜਵਾਨ ਔਰ ਇਹਨਾਂ ਨੂੰ ਸੁਪਨੇ ਦਿਖਾਏ ਜਾਂਦੇ ਨੇ, ਇਹਨਾਂ ਨੂੰ ਇਹਨਾਂ ਦੇ ਸੁਪਨੇ ਲੱਖਾਂ ਰੁਪਇਆਂ ਦੇ ਵਿੱਚ ਵੇਚੇ ਜਾਂਦੇ ਨੇ ਔਰ 50 ਲੱਖ ਕਿਸੇ ਦੇ ਕੋਲ ਲੈ ਜਾਂਦੇ ਨੇ, ਕਿਸੇ ਦੇ ਕੋਲ 60 ਲੱਖ ਲੈ ਜਾਂਦੇ ਨੇ। ਤਾਂ ਦਲੇਰ ਸਿੰਘ ਉਹਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਸੀ ਜਿਸ ਦੇ ਕੋਲੋਂ 60 ਲੱਖ ਰੁਪਏ ਏਜੰਟ ਸਤਨਾਮ ਸਿੰਘ ਦੇ ਵੱਲੋਂ ਲੈ ਗਏ ਸੀ। ਤਾਂ ਇਸ ਮਾਮਲੇ ਦੇ ਵਿੱਚ ਹੁਣ ਵੱਡੀ ਕਾਰਵਾਈ ਸਤਨਾਮ ਸਿੰਘ ਦੇ ਖਿਲਾਫ ਕਰ ਦਿੱਤੀ ਗਈ ਹੈ। ਪਿੰਡ ਕੋਟਲੀ ਖਹਿਰਾ ਦਾ ਰਹਿਣ ਵਾਲਾ ਹੈ ਸਤਨਾਮ ਸਿੰਘ। ਅੱਜ ਸਵੇਰੇ ਉਸ ਦੇ ਖਿਲਾਫ ਪਹਿਲਾਂ ਮੁਕੱਦਮਾ ਦਰਜ ਕੀਤਾ ਜਾਂਦਾ ਹੈ ਔਰ ਹੁਣ ਉਸ ਦਾ ਜੋ ਦਫ਼ਤਰ ਹੈ ਉਹ ਸੀਲ ਕਰ ਦਿੱਤਾ ਗਿਆ ਹੈ। ਰਾਜਾ ਸਾਂਸੀ ਪੁਲਿਸ ਮੌਕੇ ਤੇ ਪਹੁੰਚਦੀ ਹੈ ਸਤਨਾਮ ਸਿੰਘ ਦਾ ਦਫ਼ਤਰ ਸੀਲ ਕਰਨ ਔਰ ਇਸ ਮੌਕੇ ਸਤਨਾਮ ਸਿੰਘ ਉੱਥੋਂ ਫਰਾਰ ਹੋ ਜਾਂਦਾ ਹੈ। ਫਿਲਹਾਲ ਜੋ ਪੁਲਿਸ ਹੈ, ਪੁਲਿਸ ਨੇ ਸਤਨਾਮ ਸਿੰਘ ਦੇ ਦਫ਼ਤਰ ਤੋਂ ਲੈਪਟਾਪ ਅਤੇ ਜ਼ਰੂਰੀ ਕਾਗਜ਼ਾਤ ਅਤੇ ਪਾਸਪੋਰਟ ਜ਼ਬਤ ਕਰ ਲਏ ਨੇ। ਜਿਨ੍ਹਾਂ ਹੋਰ ਨੌਜਵਾਨਾਂ ਦੀ ਜ਼ਿੰਦਗੀ ਇਹ ਖਰਾਬ ਕਰਨ ਜਾ ਰਿਹਾ ਸੀ ਏਜੰਟ, ਤਾਂ ਉਹਨਾਂ ਨੌਜਵਾਨਾਂ ਦੇ ਪਾਸਪੋਰਟ ਇਹਨਾਂ ਦੇ ਕੋਲ ਜੋ ਪਏ ਸੀ ਤਾਂ ਉਹ ਵੀ ਪੁਲਿਸ ਦੇ ਵੱਲੋਂ ਜ਼ਬਤ ਕਰ ਲਏ ਗਏ ਨੇ। ਤਾਂ ਹੁਣ ਫਿਲਹਾਲ ਪੁਲਿਸ ਦੇ ਵੱਲੋਂ ਸਤਨਾਮ ਸਿੰਘ ਦੀ ਗ੍ਰਿਫਤਾਰੀ ਲਈ ਉਸ ਦੀ ਭਾਲ ਕੀਤੀ ਜਾ ਰਹੀ ਹੈ, ਪਰ ਆਪਣੇ ਘਰ ਤੋਂ ਗਾਇਬ ਹੋ ਚੁੱਕਾ ਹੈ ਸਤਨਾਮ ਸਿੰਘ ਔਰ ਫਿਲਹਾਲ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਇਸੇ ਤਰੀਕੇ ਦੇ ਨਾਲ ਜਿੰਨੇ ਏਜੰਟ ਜਿਨ੍ਹਾਂ ਦੇ ਵੱਲੋਂ ਦੋ ਨੰਬਰ ਦੇ ਵਿੱਚ ਨੌਜਵਾਨਾਂ ਨੂੰ ਅਮਰੀਕਾ ਭੇਜਿਆ ਗਿਆ ਸੀ ਤਾਂ ਉਹਨਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਜਾਵੇਗੀ ਔਰ ਇਸ ਤੋਂ ਇਲਾਵਾ ਹੋਰ ਵੀ ਏਜੰਟ ਜੋ ਦੋ ਨੰਬਰ ਦੇ ਵਿੱਚ ਨੌਜਵਾਨਾਂ ਨੂੰ ਵਿਦੇਸ਼ ਭੇਜਣ ਦਾ ਝਾਂਸਾ ਦਿੰਦੇ ਨੇ ਤਾਂ ਉਹਨਾਂ ਦੇ ਉੱਤੇ ਵੀ ਕਾਰਵਾਈ ਦੇ ਹੁਕਮ ਦੇ ਦਿੱਤੇ ਗਏ ਨੇ। ਤਾਂ ਪੰਜਾਬ ਸਰਕਾਰ ਦਾ ਇੱਕੋ ਹੀ ਟੀਚਾ ਹੈ ਕਿ ਉਹ ਏਜੰਟ ਜਿਹੜੇ ਦੋ ਨੰਬਰ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਵਰਗਲਾ ਕੇ ਭੇਜਦੇ ਨੇ ਤਾਂ ਉਹਨਾਂ ਤੇ ਸ਼ਿਕੰਜਾ ਕੱਸਿਆ ਜਾਵੇ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਅਗਾਂਹ ਤੋਂ ਇਸ ਤਰੀਕੇ ਦੇ ਨਾਲ ਨੌਜਵਾਨ ਧੋਖੇ ਦੇ ਸ਼ਿਕਾਰ ਨਾ ਹੋਣ ਅਤੇ ਇਸ ਤਰੀਕੇ ਦੇ ਨਾਲ ਉਹਨਾਂ ਦੀ ਜ਼ਿੰਦਗੀ ਬਰਬਾਦ ਨਾ ਹੋਵੇ।
ਤੁਸੀਂ ਅੱਜ ਸਤਨਾਮ ਸਿੰਘ ਏਜੰਟ ਦੇ ਦਫ਼ਤਰ ਪਹੁੰਚੇ ਹੋ, ਕੀ ਕੀ ਕਾਰਵਾਈ ਕੀਤੀ ਗਈ ਹੈ ਜੀ?
ਇਹਦੇ ਦਫ਼ਤਰ 'ਚ ਜਿਹੜੇ ਵੀ ਚੈੱਕ ਕੀਤਾ ਗਿਆ, ਜੋ ਵੀ ਡਾਕੂਮੈਂਟ ਮਿਲੇ ਆ, ਲੈਪਟਾਪ ਆ, ਹੋਰ ਵੀ ਕੁਝ ਦਸਤਾਵੇਜ਼ ਆ, ਪਾਸਪੋਰਟ ਆ, ਉਹ ਸਾਰੇ ਲੈ ਲਏ ਆ, ਜ਼ਬਤ ਕਰ ਲਏ ਨੇ।
ਕੀ ਕਾਰਵਾਈ ਕੀਤੀ ਹੈ? ਦਫ਼ਤਰ ਨੂੰ ਸੀਲ ਕੀਤਾ ਗਿਆ?
ਦਫ਼ਤਰ ਨੂੰ ਸੀਲ ਕੀਤਾ ਗਿਆ ਜੀ। ਅਫਸਰ ਨੇ ਹਦਾਇਤ ਹੋਈ ਆ, ਜੋ ਅਗਾਂਹ ਹਦਾਇਤ ਹੋਈ ਉਹ ਸਾਨੂੰ ਕੀਤਾ ਜਾਏਗਾ।
USA ਤੋਂ ਰਿਪੋਰਟ ਕੀਤੇ ਗਏ ਨੇ, ਏਜੰਟਾਂ ਦੇ ਉੱਪਰ ਕਿੰਨਾ ਕੁ ਸ਼ਿਕੰਜਾ ਜਿਹੜਾ ਕੱਸਿਆ ਗਿਆ? ਕਿਉਂਕਿ ਦਿਹਾਤੀ ਦੇ ਜਿਹੜੇ ਲੋਕ ਨੇ ਉਹ ਚਾਰ ਪੰਜ amritsar ਦੇ ਦੱਸੇ ਜਾ ਰਹੇ, ਜਿਹਦੇ ਵਿੱਚ ਦਿਹਾਤੀ ਚਾਰ ਜਣੇ ਹੈਗੇ ਨੇ।
ਦੇਖੋ ਜੀ, ਇੱਕ US ਤੋਂ ਜਿਹੜੇ ਡਿਪੋਰਟ ਹੋਏ ਸੀਗੇ, ਦਲੇਰ ਸਿੰਘ ਨਾਂ ਦੇ ਵਿਅਕਤੀ ਹੈ, ਦਲੇਰ ਸਿੰਘ ਪੁੱਤਰ ਗੁਰਮੇਜ ਸਿੰਘ, ਜਿਹੜਾ ਸਲੀਮਪੁਰਾ ਰਾਜਾ ਸਾਂਸੀ ਥਾਣੇ ਤੋਂ ਇਹ ਬਿਲੋਂਗ ਕਰਦੇ ਨੇ। ਇਹਨਾਂ ਵੱਲੋਂ ਜਦੋਂ ਇਹ ਵਾਪਸ ਪਰਤੇ ਨੇ, ਇਹਨਾਂ ਵੱਲੋਂ ਆਪਣੀ ਜਿਹੜੀ ਹੈ ਸਟੋਰੀ ਸੁਣਾਈ ਗਈ ਸੀ ਕਿ ਕਿਵੇਂ ਇਹਨਾਂ ਦੇ ਨਾਲ ਤਸ਼ੱਦਦ ਹੋਇਆ ਤੇ ਕਿਵੇਂ ਇਹਨਾਂ ਨੇ ਏਜੰਟ ਨੂੰ ਪੈਸੇ ਦਿੱਤੇ ਸੀ। ਤੇ ਬੇਸਿਕਲੀ ਇਹਨਾਂ ਦੀ ਦਰਖਾਸਤ ਇਹ ਸੀ ਕਿ ਇਹਨਾਂ ਨੇ ਇੱਕ ਨੰਬਰ ਦੇ ਵਿੱਚ ਜਾਣ ਵਾਸਤੇ ਪੈਸੇ ਦਿੱਤੇ ਸੀ USA, ਤੇ ਇਹ ਲੀਗਲੀ USA ਜਾਣਾ ਚਾਹੁੰਦੇ ਸੀ, ਪਰ ਇਹਨਾਂ ਨੂੰ ਨਾਈਜੀਰੀਆ, ਬ੍ਰਾਜ਼ੀਲ, ਮੈਕਸੀਕੋ ਤੇ ਹੋਰ ਕਈ ਦੇਸ਼ਾਂ ਦੇ ਥਰੂ ਜਿਹੜਾ ਹੈ ਇਹਨਾਂ ਨੂੰ ਬਾਰਡਰ ਪਾਰ ਕਰਵਾ ਕੇ ਇਲੀਗਲੀ ਜਿਹੜਾ US enter ਕਰਵਾਇਆ ਗਿਆ। ਤੇ ਇਹਨਾਂ ਤੋਂ ਵੱਖੋ ਵੱਖਰੇ ਓਕੇਜ਼ਨਸ ਤੇ ਇਹਨਾਂ ਤੋਂ 60 ਲੱਖ ਦੇ ਕਰੀਬ ਜਿਹੜੀ ਹੈ ਅਮਾਉਂਟ ਇਹਨਾਂ ਤੋਂ ਲਈ ਗਈ। ਸੋ ਇਹ ਸਾਰੀ ਇਹਨਾਂ ਦੀ ਦਰਖਾਸਤ ਸੀਗੀ ਤੇ ਇਸ ਦਰਖਾਸਤ ਨੂੰ ਚੈੱਕ ਕਰਕੇ, ਵੈਰੀਫਾਈ ਕਰਕੇ, ਕਿਉਂਕਿ ਅਕਾਊਂਟਸ ਦੇ ਵਿੱਚ ਵੀ ਕਈ ਜਗ੍ਹਾ ਪੇਮੈਂਟ ਹੋਈ ਹੈ, ਉਹ ਸਾਰਾ ਕਰਕੇ FIR ਜਿਹੜੀ ਹੈ ਜਿਹੜੇ ਟਰੈਵਲ ਏਜੰਟ ਹੈ ਇਹਨਾਂ ਦੇ ਖਿਲਾਫ ਕੀਤੀ ਗਈ ਹੈ।
ਸਰ, ਕਿੰਨੀਆਂ ਟੀਮਾਂ ਜਿਹੜੀਆਂ ਵਾ ਬਣਾਈਆਂ ਗਈਆਂ? ਜਿਵੇਂ ਕਿ ਚਾਰ ਦਿਹਾਤੀ ਦੇ ਦੱਸੇ ਜਾ ਰਹੇ ਨੇ ਤੇ ਦੂਸਰੇ ਜਿਹੜੇ ਏਜੰਟ ਹੈਗੇ ਨੇ ਉਹਨਾਂ ਦੇ ਉੱਪਰ ਵੀ ਸ਼ਿਕੰਜਾ ਜਿਹੜਾ ਕੱਸਿਆ ਜਾਵੇਗਾ?
ਦੇਖੋ ਜੀ, ਜਿੱਥੇ ਵੀ ਇਲੀਗਲ ਤਰੀਕੇ ਦੇ ਨਾਲ ਕੋਈ ਬਾਹਰ ਭੇਜਣ ਦਾ ਝਾਂਸਾ ਦੇ ਕੇ ਟਰੈਵਲ ਏਜੰਟਸ ਵੱਲੋਂ ਜਿਹੜਾ ਹੈ ਪੈਸੇ ਲਏ ਗਏ ਨੇ ਤੇ ਉਹਨਾਂ ਦੇ ਖਿਲਾਫ ਜੋ ਵੀ ਕੋਈ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ, ਅਸੀਂ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ ਤੇ ਅੱਗੇ ਵੀ ਜਦੋਂ ਵੀ ਆਏਗੀ ਅਸੀਂ ਕਾਰਵਾਈ ਕਰਾਂਗੇ।
ਸਰ, ਹੁਣ ਤੱਕ ਕੋਈ ਰੇਡ ਕੀਤੀ ਗਈ ਹੈ?
ਜੀ, ਉਹ ਸਾਰਾ ਕੁਝ ਚੱਲ ਰਿਹਾ ਜੀ।
ਸਰ, ਜਿਹੜੇ ਦੂਸਰੇ ਹੈਗੇ ਨੇ ਚਾਰ ਜਣੇ, ਉਹਨਾਂ ਨੇ ਵੀ ਦਰਖਾਸਤ ਦਿੱਤੀ ਹੋਈ ਹੈ ਜਾਂ ਨਾ?
ਨਹੀਂ, ਅਜੇ ਤੱਕ ਐਦਾਂ ਦੀ ਕੋਈ ਦਰਖਾਸਤ ਨਹੀਂ ਆਈ ਸਾਡੇ ਕੋਲ।
ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਵੇਗੀ?
ਨਹੀਂ, ਜਦੋਂ ਤੱਕ ਕੋਈ ਸਾਡੇ ਕੋਲ ਨਹੀਂ ਆਏਗਾ ਜਾਂ ਅਸੀਂ ਜੇ ਕੋਈ ਇਸ ਤਰੀਕੇ ਦੀ ਗੱਲ ਸਾਹਮਣੇ ਆਉਂਦੀ ਹੈ ਕਿ ਇਲੀਗਲੀ ਕਿਸੇ ਨੂੰ ਭੇਜਿਆ ਗਿਆ ਤੇ ਪੈਸੇ ਦਾ ਲੈਣ ਦੇਣ ਹੋਇਆ ਹੈ ਤੇ ਠੱਗੀ ਮਾਰੀ।